ਬਾਘੇਪੁਰਾਣੇ ਰੱਖੜੀ ਦੇ ਤਿਉਹਾਰਾਂ ਤੇ ਪੰਜਾਬ ਦੇ ਵਿੱਚ ਲੱਗ ਚੁੱਕੀ ਹੈ ਸੂਟਾਂ ਦੀ ਸਭ ਤੋਂ ਵੱਡੀ ਸੇਲ। ਬਾਜ਼ਾਰਾਂ ਦੇ ਵਿੱਚੋਂ ਜੋ ਸੂਟ ਮਿਲਦੇ ਨੇ ਪੰਜ ਪੰਜ ਸੌ ਰੁਪਏ ਦੇ ਵਿੱਚ, ਇੱਥੋਂ ਲੈ ਜਾਓ ਸਿਰਫ ਸੌ ਸੌ ਰੁਪਏ ਦੇ ਵਿੱਚ। ਵਿਆਹਾਂ ਸ਼ਾਦੀਆਂ ਦੇ ਭਾਰੇ ਭਾਰੇ ਸੂਟ ਮਿਲ ਰਹੇ ਨੇ ਕੌਡੀਆਂ ਦੇ ਭਾਅ। ਵੇਖੋ ਪੂਰਾ ਵੀਡੀਓ।
ਸੌ ਰੁਪਏ, ਸੌ ਰੁਪਏ, ਸੌ ਰੁਪਏ, ਸੌ ਰੁਪਏ, ਆ ਸੌ ਰੁਪਏ ਦਾ ਸੂਟ, ਸੌ ਰੁਪਏ ਦਾ ਸੂਟ, ਪੰਜ ਮੀਟਰ ਸੂਟ, ਸੌ ਰੁਪਏ ਦਾ ਸੂਟ। ਬਾਜ਼ਾਰ 'ਚ ਪੰਜ ਸੌ ਦਾ ਇੱਕ, ਸਾਡੇ ਕੋਲ ਲੈ ਜਾਓ ਪੰਜ ਸੌ ਦੇ ਪੰਜ। ਬਾਘੇ ਪੁਰਾਣੇ ਆ ਜਾਓ, ਪੰਜ ਦਿਨ ਦੀ ਵੱਡੀ ਸੇਲ।
ਪੰਜਾਹ ਰੁਪਏ ਦਾ ਦੁਪੱਟਾ, ਪੰਜਾਹ ਰੁਪਏ ਦਾ ਦੁਪੱਟਾ, ਦੋ ਸੌ ਵਾਲਾ ਦੁਪੱਟਾ ਪੰਜਾਹ 'ਚ, ਪੰਜਾਹ ਰੁਪਏ 'ਚ।
ਉਹ ਦੁਨੀਆ ਹਿਲਾ ਦਿਆਂਗੇ, ਬਾਜ਼ਾਰ ਹਿਲਾ ਦਿਆਂਗੇ। ਉਹ ਰੈਡੀਮੇਡ ਸੂਟ, ਪਲਾਜੋ ਸੂਟ, ਉਹ ਸ਼ਰਾਰਾ ਸੂਟ ਜਿਹੜਾ ਬਾਜ਼ਾਰ 'ਚ ਮਿਲਦਾ ਹਜ਼ਾਰ ਰੁਪਏ ਦਾ ਇੱਕ, ਲੈ ਜਾਓ ਢਾਈ ਸੌ ਰੁਪਏ 'ਚ।
ਡਬਲ ਬੈੱਡ ਦੀ ਬੈੱਡ ਸ਼ੀਟ ਬਾਜ਼ਾਰਾਂ 'ਚ ਹਜ਼ਾਰ ਹਜ਼ਾਰ ਰੁਪਿਆ ਮੁੱਲ, ਬਾਰਾਂ ਬਾਰਾਂ ਸੌ ਰੁਪਿਆ ਮੁੱਲ, ਢਾਈ ਸੌ ਰੁਪਏ ਦੀ। ਇੱਕ ਵੱਡੀ ਆਫਰ ਹੋਰ ਲਾ ਦਿੰਨੇ ਆ, ਆ ਹਜ਼ਾਰ ਰੁਪਏ ਦਾ ਸੂਟ ਵੇਚਿਆ, ਰੱਖੜੀ ਤੇ ਆਫਰ ਲਾਤੀ, ਹਜ਼ਾਰ ਵਾਲੇ ਹਜ਼ਾਰ ਦੇ ਦੋ, ਜਿੰਨੇ ਮਰਜ਼ੀ ਰੰਗ ਲੈ ਜਾਓ, ਪੰਜ ਸੌ ਦਾ ਸੂਟ।
ਕੱਪੜਾ ਵੀ ਸਸਤਾ ਦੇ ਰਹੇ ਆ, ਰਿਕਸ਼ੇ ਦੀ ਸਰਵਿਸ ਵੀ ਫ੍ਰੀ ਦੇ ਆ। ਉਹ ਰਿਕਸ਼ੇ ਵਾਲਿਆਂ ਨੂੰ ਇੱਕ ਰੁਪਈਆ ਦੇਣਾ। ਕੈਮਰਾ ਘੁਮਾ ਰਹੇ ਹੋ ਸਾਰੇ ਪਾਸੇ, ਦੇਖੋ ਕਿੱਡਾ ਰਸ਼ ਪਿਆ ਆ, ਲੋਕ ਕੋਨੇ ਕੋਨੇ ਤੋਂ ਆ ਗਏ ਆ, ਸਾਰੇ ਪਾਸੇ ਭਰ ਗਏ।
ਆ ਲੈ ਕੇ ਆ ਗਏ ਜਾਮ ਕਾਟਨ ਦਾ ਸੂਟ, ਮਾਰਕੀਟ ਦਾ ਰੇਟ ਪੰਦਰਾਂ ਸੌ, ਦੋ ਹਜ਼ਾਰ, ਤਿੰਨ ਹਜ਼ਾਰ, ਚਾਰ ਹਜ਼ਾਰ, ਅਸੀਂ ਦੇਣਾ ਸਾਢੇ ਅੱਠ ਸੌ ਰੁਪਏ ਦਾ, ਸਾਢੇ ਅੱਠ ਸੌ ਰੁਪਏ ਦਾ।
ਦੇਖੋ ਬਜ਼ੁਰਗਾਂ ਦੇ ਲਈ, ਭੂਆ, ਮਾਸੀਆਂ, ਤਾਈਆਂ, ਚਾਚੀਆਂ, ਸਾਰਿਆਂ ਦੇ ਫਾਇਦੇ। ਕਿੰਨੇ ਦਾ ਸੂਟ? ਸਾਢੇ ਅੱਠ ਸੌ ਰੁਪਏ ਦਾ। ਆਹ ਦੇਖੋ ਹੋਰ ਟੌਪ ਦੀ ਚੀਜ਼ ਆ ਗਈ, ਕਿੰਨੇ ਦਾ? ਬਾਜ਼ਾਰ ਦਾ ਰੇਟ ਪੱਚੀ ਸੌ, ਸਾਡਾ ਰੇਟ ਸਿਰਫ ਇੱਕ ਹਜ਼ਾਰ ਰੁਪਈਆ।
ਰਾਮਟੈਕਸ ਦੇ ਸੂਟ, ਬ੍ਰਾਂਡਡ ਸੂਟ, ਬ੍ਰਾਂਡਡ ਕੱਪੜੇ, ਬ੍ਰਾਂਡਡ ਦੁਪੱਟੇ, ਰੇਟ ਅੱਧੇ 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 ਅੱਧੇ।
ਆਹ ਵੀ ਦੇਖੋ ਜੀ, ਤੁਸੀਂ ਕੈਨੇਡਾ ਤੋਂ ਕੱਪੜਾ ਮੰਗਵਾਉਂਦੇ ਸੀ, ਇਹਦੇ ਨਾਲ ਤਾਂ ਅਮਰੀਕਾ ਤੋਂ ਮੰਗਵਾਉਂਦੇ ਸੀ, ਇੰਗਲੈਂਡ ਤੋਂ ਮੰਗਵਾਉਂਦੇ ਸੀ, ਹੁਣ ਇੱਥੋਂ ਜਾ ਰਹੇ ਆ ਬਾਹਰ ਕੱਪੜੇ। ਉਹ ਤੁਹਾਡਾ ਭਲਾ ਹੋਵੇ, ਓਏ ਹੋਏ ਹੋਏ, ਇਹਦਾ ਭੁੱਖ ਹੀ ਲੈ ਗਈ ਬਾਬੇ। ਕੱਪੜਾ ਕਿਹੜਾ ਦੱਸ?
ਭਾਜੀ ਪਿਓਰ ਕਾਟਨ ਦਾ, ਪਿਓਰ ਕਾਟਨ ਦਾ ਦੁਪੱਟਾ ਨਾਲ ਲਾ ਕੇ ਡਿਜੀਟਲ ਸੂਟ ਦਿਖਾਓ ਭਾਜੀ। ਕੈਮਰੇ ਵਾਲੇ ਵੀਰੇ, ਸੂਟ ਤੇ ਨਿਗਾਹ ਮਾਰ, ਕਿੰਨਾ ਸ਼ਾਨਦਾਰ ਵਰਕ ਹੋਇਆ, ਰਾਇਲ ਕਲਾਸ ਸੂਟ।
ਹੈਰਾਨੀ ਪਤਾ ਕਿਸ ਗੱਲ ਦੀ ਆ, ਰੇਟ ਇਹਦਾ ਪੈਂਤੀ ਸੌ ਰੁਪਈਆ ਬਾਜ਼ਾਰ 'ਚ, ਸਾਡਾ ਰੇਟ ਕੀ ਆ? ਉੱਨੀ ਸੌ ਪਚਾਨਵੇਂ। ਉੱਨੀ ਸੌ ਪਚਾਨਵੇਂ ਚ ਦੇ ਰਹੇ ਆ, ਠੋਕ ਕੇ ਗਾਰੰਟੀ ਚੈਲੰਜ ਆ ਜੇ ਕੋਈ ਹੋਰ ਦੇ ਦੇਵੇ। ਆ ਵੀ ਲੈ ਜਾਓ ਦੋ ਹਜ਼ਾਰ ਰੁਪਏ ਦਾ ਸੂਟ। ਮੈਂ ਕਿਹਾ ਤੁਸੀਂ ਦੇਖੋ, ਉਹ ਤੁਹਾਨੂੰ ਕਾਹਲੀ ਪੈਂਦੀ ਹੋਣੀ ਬਈ ਫੋਨ ਵਿੱਚੋਂ ਸੂਟ ਕੱਢ ਲਈਏ, ਪਰ ਕੋਈ ਗੱਲ ਨਹੀਂ, ਮਾਲ ਬਹੁਤ ਆ, ਟਰੱਕ ਭਰ ਕੇ ਲਿਆਂਦਾ। ਛੇਤੀ ਆ ਜਾਓ, ਰਸ਼ ਬਹੁਤ ਆ, ਰਿਕਸ਼ੇ ਦੀਆਂ ਸਰਵਿਸਾਂ ਫ੍ਰੀ ਆ, ਕੱਪੜਾ ਸਸਤਾ ਆ, ਗਾਰੰਟੀ ਇਹ ਵੀ ਆ ਵੀ ਜਿਹੜਾ ਤੁਸੀਂ ਬਾਜ਼ਾਰ 'ਚ ਪੰਜਾਹ ਹਜ਼ਾਰ ਰੁਪਏ ਦਾ ਕੱਪੜਾ ਲੈਣਾ ਦਾਜ ਬੇਟ ਦਾ, ਇੱਥੇ ਤੁਹਾਨੂੰ ਅਸੀਂ ਦੇਵਾਂਗੇ ਪੰਦਰਾਂ ਹਜ਼ਾਰ 'ਚ। ਜਿਹੜਾ ਤੁਸੀਂ ਦੇਣ ਲੈਣ ਲਈ, ਪਾਉਣ ਲਈ ਲੈਣਾ, ਰੱਖਣ ਵਾਲੀ ਦੇਣੇ ਗਿਫਟ, ਜਿਹੜਾ ਵੀਹ ਹਜ਼ਾਰ ਦਾ ਕੱਪੜਾ ਇੱਥੇ ਦੇਵਾਂਗੇ ਅੱਠ ਹਜ਼ਾਰ 'ਚ। ਪੰਜ ਦਿਨ ਫਾਇਦੇ ਹੋਣੇ ਆ, ਉਦੋਂ ਬਾਅਦ ਸਾਨੂੰ ਨਾ ਕਿਉ। ਪੰਦਰਾਂ ਜੁਲਾਈ ਤੱਕ ਆ ਜਾਓ, ਲੈ ਜਾਓ ਫ੍ਰੀ ਦੇ ਪਾ, ਲੈ ਜਾਓ ਫ੍ਰੀ ਦੇ ਪਾ, ਲੈ ਜਾਓ ਫ੍ਰੀ ਦੇ ਪਾ ਕੱਪੜਾ।
ਦੇਖੋ ਜੀ, ਲੇਡੀ ਸੂਟ ਤਾਂ ਹੈਗੇ ਹੀ ਆ, ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਾਸਕਟ ਆ, ਜੈਂਟਸ ਦੇ ਵਿੱਚ ਵੀ ਬਹੁਤ ਵੱਡੀ ਸੇਲ ਆ ਤੇ ਦਸਤਾਰਾਂ ਤੇ ਟਾਈਆਂ ਦੇ ਵਿੱਚ ਵੀ। ਹੁਣ ਲੇਟ ਨਾ ਹੋ ਜਾਓ, ਵਿਆਹ ਸ਼ਾਦੀ ਭਲਾਂ ਦੀ ਅਗਲੇ ਮਹੀਨੇ ਆ, ਆ ਜਾਓ।
ਸੋ ਕੋਈ ਜਾਣਕਾਰੀ ਲੈਣੀ ਆ, ਨੰਬਰ ਸਕਰੀਨ ਤੇ ਤੁਸੀਂ ਇੱਥੇ ਫੋਨ ਕਰ ਸਕਦੇ ਆ। ਕੈਮਰਾਮੈਨ ਪ੍ਰਿੰਸ ਦੇ ਨਾਲ Hardip Singh Taggar, Saanjh Tv, Baghapurana.